ਸਤਿ ਸ਼੍ਰੀ ਅਕਾਲ ਵੀਰ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪਟਿਆਲਾ ਫੇਮਸ ਟੌਲੀ ਸੇਲ ਤੇ ਤੁਸੀਂ ਦੇਖ ਰਹੇ ਹੋ ਜੀ ਰੈੱਡ ਐਂਡ ਵਾਈਟ ਦੇ ਵਿੱਚ 13 ਸੱਤ ਦਾ ਟ੍ਰੋਲਾ ਆਪਾਂ ਰੈਡੀ ਕਰਕੇ ਭੇਜ ਰਹੇ ਹਾਂ ਜੀ ਮਾਤਰਾ ਜੂਪੀ ਦੇ ਵਿੱਚ ਮਾਤਰਾ ਜੂਪੀ ਵੀਰੇ ਆਏ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ 15 ਦਿਨ ਪਹਿਲਾਂ ਹੀ ਉਹਨਾਂ ਨੇ ਆਰਡਰ ਕੀਤਾ ਸੀ ਆਪਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ ਨਮਸਕਾਰ ਭਾਈ ਜੀ हाँ जी आपको कैसे लगा जी ट्रोला बढ़िया लगा, एक लगा, एक बड़िया। बड़िया। बड़िया लगा? आ, कोई दिक्कत तो नहीं आने वाली पंद्रह दिन पहले आपने ऑर्डर किया था एक लाख रुपए एडवांस डाला था आपने कोई फ्रॉड कोई ऐसा हुआ तो नहीं है रेट कैसा लगा आपको ठीक है रेट हमारे टायर अच्छे डाल के दिए जी पचास परसेंट टायर बिल्कुल बिल्कुल फिनिशिंग अच्छी है जी ट्रॉली की आने वाले टाइम में क्या सोचा आपने ਔਰ ਆਰਡਰ ਲਾਇਆ ਹੈ ਹਰ ਆਰਡਰ ਲਾਓਗੇ ਅੱਛਾ ਲਗਾ ਬਿਲਕੁਲ ਕੋਈ ਦਿੱਕਤੋ ਨਹੀਂ ਹੈ ਕੋਈ ਦਿੱਕਤ ਨਹੀਂ ਠੀਕ ਹੈ ਜੀ ਤੁਸੀਂ ਆਪ ਦੇਖ ਰਹੇ ਹੋ ਜੀ ਪਟਿਆਲਾ ਫੇਮਸ ਟ੍ਰੋਲੀ ਸੇਲ ਤੇ ਰੈਡ ਐਂਡ ਵਾਈਟ ਦੇ ਵਿੱਚ 13 ਸਾਦਾ ਟ੍ਰੋਲਾ ਮਤਰਾ ਜੂਪੀ ਭੇਜ ਰਹੇ ਹਾਂ ਜੀ ਇਹੋ ਜਿਹੇ ਟ੍ਰਾਲੇ ਹੋਰ ਆਰਡਰ ਕਰਨ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸਾਡਾ ਸੰਪਰਕ ਨੰਬਰ ਹੈ ਜੀ 7717063631 9592523170 ਪਟਿਆਲਾ ਫੇਮਸ ਟ੍ਰੋਲੀ ਸੇਲ ਨੀਅਰ ਪਟਿਆਲਾ ਪੰਜਾਬ ਥੈਂਕ ਯੂ